ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਉਪਕਾਰੀ ਆਏ ਤੇਰੇ ਜਨ, ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਅੱਜ ਦੁਨੀਆ ਭਰ ਦੇ ਵਿੱਚ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਬੈਠੀਆਂ ਹੋਈਆਂ ਨੇ, ਧੰਨ ਧੰਨ ਪਿਆਰੇ ਬਾਬਾ ਕੁੰਦਨ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਉਹਨਾਂ ਦਾ 100 ਸਾਲਾ ਜਨਮ ਦਿਹਾੜਾ ਸੰਗਤਾਂ ਬਹੁਤ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾ ਰਹੀਆਂ ਨੇ। ਬਾਬਾ ਜੀ ਦੇ ਜਨਮ ਦਿਹਾੜੇ ਦੀਆਂ ਆਪ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ, ਲੱਖ ਲੱਖ ਵਧਾਈਆਂ ਹੋਣ, ਲੱਖ ਲੱਖ ਵਧਾਈਆਂ ਹੋਣ। ਪੂਰਨ ਮਹਾਪੁਰਸ਼ ਇਸ ਸੰਸਾਰ ਤੇ ਕਦੋਂ ਆਇਆ ਕਰਦੇ ਨੇ? ਜਦੋਂ ਸੰਸਾਰੀ ਜਨਤਾ ਦੀ ਅਰਦਾਸ ਤੇ ਪੁਕਾਰ ਉਸ ਨਿਰੰਕਾਰ, ਉਸ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਜਾਂਦੀ ਏ ਤੇ ਵਾਹਿਗੁਰੂ ਨਿਰੰਕਾਰ ਉਸ ਵਕਤ ਐਸੇ ਪੂਰਨ ਮਹਾਪੁਰਸ਼ਾਂ ਨੂੰ ਇਸ ਸੰਸਾਰ ਦੇ ਉੱਤੇ ਭੇਜਦਾ ਹੈ। ਹੰਸਾਂ ਦੀਆਂ ਉਡਾਰਾਂ ਨਹੀਂ ਹੋਇਆ ਕਰਦੀਆਂ, ਬੱਬਰ ਸ਼ੇਰਾਂ ਦੇ ਝੁੰਡ ਨਹੀਂ ਹੋਇਆ ਕਰਦੇ। ਪੂਰਨ ਮਹਾਪੁਰਸ਼ਾਂ ਦੇ ਟੋਲੇ ਨਹੀਂ ਹੋਇਆ ਕਰਦੇ। ਜੱਗ ਮਹਿ ਉੱਤਮ ਕਾਢੀਐ ਵਿਰਲੇ ਕੇਈ ਕੇ, ਹੈਣ ਨਾਹੀ ਵਿਰਲੇ ਘਣੇ ਫੈਰ ਫੱਕੜ ਸੰਸਾਰ। ਹੈ ਨੇ, ਪੂਰਨ ਮਹਾਪੁਰਸ਼ ਹੈ ਨੇ, ਪਰ ਵਿਰਲੇ ਨੇ। ਉਹਨਾਂ ਨੂੰ ਪਛਾਣਨ ਵਾਲੀ ਅੱਖ ਉਹ ਕਿਸੇ ਕਿਸੇ ਕੋਲ ਹੋਇਆ ਕਰਦੀ ਏ। ਪੂਰਨ ਮਹਾਪੁਰਸ਼ਾਂ ਦੇ ਵਿੱਚੋਂ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ, ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਧੰਨ ਧੰਨ ਪਿਆਰੇ ਬਾਬਾ ਅਤਰ ਸਿੰਘ ਜੀ ਮਸਤੂਆਣਾ, ਧੰਨ ਧੰਨ ਪਿਆਰੇ ਬਾਬਾ ਸੰਤ ਬਾਬਾ ਗੁਰਬਚਨ ਸਿੰਘ ਜੀ ਅਤੇ ਸੰਤ ਬਾਬਾ ਜਰਨੈਲ ਸਿੰਘ ਜੀ, ਸੰਤ ਬਾਬਾ ਹੋਤੀ ਮਰਦਾਨ ਵਾਲੇ, ਬਾਬਾ ਗੁਲਾਬ ਸਿੰਘ ਜੀ। ਐਸੇ ਐਸੇ ਮਹਾਪੁਰਸ਼ ਉਦੋਂ ਆਉਂਦੇ ਨੇ ਇਸ ਸੰਸਾਰ ਦੇ ਉੱਤੇ ਜਦੋਂ ਸੰਸਾਰੀ ਲੋਕਾਂ ਦੀ ਪੁਕਾਰ ਉਸ ਨਿਰੰਕਾਰ ਵਾਹਿਗੁਰੂ ਦੇ ਚਰਨਾਂ ਵਿੱਚ ਜਾਂਦੀ ਹੈ।
ਸੋ ਧੰਨ ਧੰਨ ਪਿਆਰੇ ਬਾਬਾ ਕੁੰਦਨ ਸਿੰਘ ਜੀ ਸੰਸਾਰ ਤੇ ਆਏ, ਲੱਖਾਂ ਪ੍ਰਾਣੀਆਂ ਟੁੱਟੀਆਂ ਹੋਈਆਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦੇ ਨਾਲ ਜੋੜਨਾ ਕੀਤਾ। ਲੱਖਾਂ ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਕੇ ਗੁਰੂ ਦੇ ਸਿੰਘ ਸਜਾਇਆ। ਇੱਕ ਨਹੀਂ, ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਨੇ ਨੇਕਾਂ ਕਾਰਜ ਐਸੇ ਕੀਤੇ, ਕਈ ਸਕੂਲ ਬਣਾਏ, ਕਈ ਅਸਥਾਨ ਬਣਾਏ। ਇੱਥੇ ਹੀ ਬਸ ਨਹੀਂ, ਗਰੀਬ ਪਰਿਵਾਰਾਂ ਦੇ ਬੱਚੇ ਆਪਣੇ ਕੋਲ ਲਿਆ ਕੇ ਉਹਨਾਂ ਨੂੰ ਕੀਰਤਨ, ਵਿੱਦਿਆ, ਗੁਰਬਾਣੀ ਦੇ ਨਾਲ ਜੋੜਨਾ ਕੀਤਾ ਪਿਆਰੇ ਬਾਬਾ ਕੁੰਦਨ ਸਿੰਘ ਜੀ ਨੇ। ਔਰ ਜੇ ਉਹਨਾਂ ਦੀ ਮੈਂ ਜੀਵਨੀ ਦੇ ਵਿੱਚੋਂ, ਬਾਬਾ ਜੀ ਦੀ ਜੀਵਨੀ ਦੇ ਵਿੱਚੋਂ ਆਪ ਜੀ ਦੇ ਨਾਲ ਕੁਝ ਬਚਨ ਸਾਂਝੇ ਕਰਦਾ ਹਾਂ। ਧੰਨ ਧੰਨ ਪਿਆਰੇ ਬਾਬਾ ਕੁੰਦਨ ਸਿੰਘ ਜੀ ਦਾ ਜਨਮ ਜ਼ਿਲ੍ਹਾ ਲਾਹੌਰ, ਤਹਿਸੀਲ ਚੂਹੜੀਆਂ, ਪਿੰਡ ਗੱਜਣ ਸਿੰਘ ਵਾਲਾ, ਪਿਤਾ ਠਾਕਰ ਸਿੰਘ ਜੀ ਤੇ ਮਾਤਾ ਕਿਸ਼ਨ ਕੌਰ ਦੀ ਕੁੱਖ ਨੂੰ ਬਾਬਾ ਜੀ ਨੇ ਭਾਗ ਲਾਏ। ਬਾਬਾ ਜੀ ਚਾਰ ਭਰਾ ਸਨ, ਭਾਈ ਅਵਤਾਰ ਸਿੰਘ, ਉਸ ਤੋਂ ਉਪਰੰਤ ਬਾਬਾ ਕੁੰਦਨ ਸਿੰਘ ਜੀ ਅਤੇ ਭਾਈ ਅਤਰ ਸਿੰਘ ਜੀ ਤੇ ਦੂਸਰੇ ਚੌਥੇ ਭਾਈ ਸੀ, ਮੈਨੂੰ ਯਾਦ ਆ ਜਾਏਗਾ ਉਹਨਾਂ ਦਾ ਨਾਮ, ਤੇ ਤਿੰਨ ਭੈਣਾਂ ਸੀ ਬਾਬਾ ਜੀ ਦੀਆਂ, ਭਗਤ ਸਿੰਘ ਤੇ ਤਿੰਨ ਭੈਣਾਂ ਸੀ ਬਾਬਾ ਜੀ ਦੀਆਂ। ਤੇ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਜ਼ਿਲ੍ਹਾ ਲਾਹੌਰ, ਤਹਿਸੀਲ ਚੂਹੜੀਆਂ, ਪਿੰਡ ਗੱਜਣ ਸਿੰਘ ਦੇ ਵਾਲੇ ਨੇੜੇ ਬਾਬਾ ਜੀ ਉੱਥੇ ਜਾਇਆ ਕਰਦੇ ਸਨ। ਬਹੁਤ ਹੀ ਸੰਗਤਾਂ ਦਾ ਉੱਥੇ ਇਕੱਠ ਹੋਇਆ ਕਰਦਾ ਸੀ। ਸਾਡੇ ਪਿਤਾ ਜੀ ਵੀ ਬਾਬਾ ਜੀ ਦੇ ਚਰਨਾਂ ਦੇ ਨਾਲ ਉਦੋਂ ਹੀ ਜੁੜੇ ਸਨ। ਸਾਡਾ ਪਿੰਡ ਵੀ ਬਾਬਾ ਜੀ ਵਾਲਾ ਹੀ ਸੀ, ਗੱਜਣ ਸਿੰਘ ਵਾਲਾ, ਜ਼ਿਲ੍ਹਾ ਲਾਹੌਰ, ਤਹਿਸੀਲ ਚੂਹੜੀਆਂ। ਤੇ ਸਾਡੇ ਬਜ਼ੁਰਗ ਵੀ ਇਹ ਬਚਨ ਸੁਣਾਇਆ ਕਰਦੇ ਸਨ। ਸਰਦਾਰ ਠਾਕਰ ਸਿੰਘ ਜੀ ਤੇ ਸਾਰੇ ਪਰਿਵਾਰ ਨੇ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਦੇ ਕੋਲ ਆ ਕੇ ਬੇਨਤੀ ਕੀਤੀ। ਧੰਨ ਧੰਨ ਪਿਆਰੇ ਬਾਬਾ ਕੁੰਦਨ ਸਿੰਘ ਜੀ ਨੇ ਸਕੂਲ ਦੀਆਂ ਪੰਜ ਕਲਾਸਾਂ ਕੀਤੀਆਂ ਸਨ ਤੇ ਸਾਰਾ ਪਰਿਵਾਰ ਇਸ ਬੱਚੇ ਨੂੰ ਲੈ ਕੇ ਬਾਬਾ ਜੀ ਦੇ ਚਰਨਾਂ ਦੇ ਵਿੱਚ ਪਹੁੰਚਿਆ ਤੇ ਬੇਨਤੀ ਕੀਤੀ, ਬਾਬਾ ਜੀ, ਇਹ ਬੱਚਾ ਆਪ ਜੀ ਦੇ ਚਰਨਾਂ ਦੇ ਵਿੱਚ ਭੇਟ ਕਰ ਦਿੱਤਾ ਹੈ, ਤੁਹਾਡੀ ਸੇਵਾ ਦੇ ਵਿੱਚ ਲਾ ਦਿੱਤਾ ਹੈ, ਬਸ ਆਪਣੇ ਚਰਨਾਂ ਨਾਲ ਜੋੜ ਲੈਣਾ।
ਤੇ ਪਿਆਰੇ ਬਾਬਾ ਨੰਦ ਸਿੰਘ ਜੀ ਕਹਿਣ ਲੱਗੇ, ਜਿਸ ਵਸਤੂ ਵਾਸਤੇ ਅਸੀਂ ਆਏ ਸੀ ਉਹ ਸਾਨੂੰ ਮਿਲ ਗਈ ਏ, ਪ੍ਰਾਪਤ ਹੋ ਗਈ ਏ, ਅਸੀਂ ਇਸੇ ਕਰਕੇ ਆਏ ਸੀ। ਉਸ ਵਕਤ ਬਾਬਾ ਕੁੰਦਨ ਸਿੰਘ ਜੀ ਨੇ ਪਿਆਰੇ ਬਾਬਾ ਨੰਦ ਸਿੰਘ ਜੀ ਦੇ ਚਰਨਾਂ ਤੇ ਰੱਖਿਆ ਮੱਥਾ, ਟੇਕਿਆ ਮੱਥਾ, ਉਸ ਤੋਂ ਬਾਅਦ ਨਹੀਂ ਚੱਕਿਆ। ਸਾਰੀ ਜ਼ਿੰਦਗੀ ਲਾਤੀ ਸੇਵਾ ਤੇ ਸਿਮਰਨ ਦੇ ਵਿੱਚ, ਬਾਬਾ ਜੀ ਦੇ ਚਰਨਾਂ ਦੇ ਵਿੱਚ। ਉਪਰੰਤ ਬਾਬਾ ਨੰਦ ਸਿੰਘ ਜੀ ਕੁਝ ਸਮੇਂ ਤੋਂ ਬਾਅਦ ਬਾਬਾ ਜੀ ਚੋਲਾ ਬਦਲ ਕੇ ਦਰਗਾਹ ਨੂੰ ਚਲੇ ਗਏ। ਉਸ ਤੋਂ ਬਾਅਦ ਪਿਆਰੇ ਬਾਬਾ ਈਸ਼ਰ ਸਿੰਘ ਜੀ ਉਹਨਾਂ ਦੇ ਅਸਥਾਨ ਤੇ ਉਹਨਾਂ ਨੂੰ ਇਹ ਜ਼ਿੰਮੇਵਾਰੀ ਮਿਲੀ। ਕੁਝ ਸਮਾਂ ਬਾਬਾ ਜੀ ਨਾਨਕਸਰ ਟਿਕੇ। ਕੁਝ ਹਾਲਾਤਾਂ ਮੁਤਾਬਕ ਬਾਬਾ ਜੀ ਨੂੰ ਗੁਰਦੁਆਰਾ ਨਾਨਕਸਰ ਛੱਡਣਾ ਪਿਆ। ਬਾਬਾ ਜੀ ਝੋਰੜੀ ਚਲੇ ਗਏ। ਉਸ ਵਕਤ ਵੀ ਪਿਆਰੇ ਬਾਬਾ ਕੁੰਦਨ ਸਿੰਘ ਜੀ ਤੇ ਬਾਬਾ ਕੇਹਰ ਸਿੰਘ ਜੀ ਤੇ ਬਾਬਾ ਇੰਦਰ ਸਿੰਘ ਜੀ ਜੋੜੀ ਵਾਲੇ ਤੇ ਹੋਰ ਕਾਫੀ ਨਾਲ ਵਿਹੰਗਮ ਸੇਵਾਦਾਰ ਸਨ। ਬਾਬਾ ਜੀ ਝੋਰੜੀ ਚਲੇ ਜਾਂਦੇ ਨੇ। ਇੰਦਰ ਸਿੰਘ ਜੀ ਗੱਡਾ ਕਰਕੇ ਬੋਲਦੇ ਸੀ, ਉਹ ਵੀ ਨਾਲ ਸਨ। ਬਾਬਾ ਜੀ ਝੋਰੜੀ ਚਲੇ ਗਏ, ਕੁਝ ਚਿਰ ਰਹੇ, ਫਿਰ ਬਾਬਾ ਜੀ ਦੇਹਰਾਦੂਨ ਚਲੇ ਜਾਂਦੇ ਨੇ। ਉੱਥੇ ਵੀ ਬਾਬਾ ਜੀ ਸਾਰੇ ਸੇਵਾਦਾਰ ਬਾਬਾ ਜੀ ਦੇ ਨਾਲ। ਗੁਰਦੁਆਰਾ ਨਾਨਕਸਰ ਸਾਰੀ ਸੰਗਤ ਜਿੰਨੀ ਇੱਥੇ ਆਉਂਦੀ ਸੀ, ਉਹ ਬਾਬਾ ਜੀ ਦਾ ਨਾਮ ਪੁੱਛ ਕੇ ਜਿੱਥੇ ਬਾਬਾ ਜੀ ਹੋਇਆ ਕਰਦੇ ਸਨ, ਸੰਗਤ ਉੱਥੇ ਚਲੀ ਜਾਇਆ ਕਰਦੀ ਸੀ। ਤੋ ਇੱਥੋਂ ਦੇ ਰਹਿਣ ਵਾਲੇ ਸੇਵਾਦਾਰਾਂ ਨੇ ਦੇਖਿਆ ਕਿ ਸੰਗਤ ਉੱਥੇ ਜਾਂਦੀ ਏ, ਇੱਥੇ ਕੋਈ ਠਹਿਰਦਾ ਨਹੀਂ, ਕੋਈ ਰੁਕਦਾ ਨਹੀਂ, ਹੋਵੇ ਨਾ ਤੇ ਬਾਬਾ ਈਸ਼ਰ ਸਿੰਘ ਜੀ ਉਹ ਵਾਪਸ ਇੱਥੇ ਆ ਜਾਣ। ਬੇਨਤੀ ਕੀਤੀ ਗਈ, ਇਲਾਕੇ ਦੀਆਂ ਸੰਗਤਾਂ ਨੇ ਜਾ ਕੇ ਬੇਨਤੀ ਕੀਤੀ, ਬਾਬਾ ਜੀ ਆਪ ਗੁਰਦੁਆਰਾ ਨਾਨਕਸਰ ਵਾਲੇ ਅਸਥਾਨ ਤੇ ਆਓ, ਉਸ ਦੀ ਜ਼ਿੰਮੇਵਾਰੀ ਆਪ ਸੰਭਾਲੋ। ਤੇ ਬਾਬਾ ਈਸ਼ਰ ਸਿੰਘ ਜੀ ਆਏ। ਕੁਝ ਸਮੇਂ ਦੇ ਵਿੱਚ 5 ਮੰਜ਼ਲਾ ਗੁਰੂ ਘਰ ਤਿਆਰ ਕੀਤਾ, ਥੋੜੇ ਸਮੇਂ ਦੇ ਵਿੱਚ ਸਰੋਵਰ ਤਿਆਰ ਕਰ ਦਿੱਤਾ ਤੇ ਫਿਰ ਸਾਰੇ ਸੇਵਾਦਾਰਾਂ ਨੂੰ ਇਕੱਠਿਆਂ ਕਰਕੇ ਇੱਕ ਹੁਕਮ ਲਾਇਆ, ਭਾਈ ਅਸੀਂ ਜਿਹੜੀ ਡਿਊਟੀ ਲੈ ਕੇ ਵਾਸਤੇ ਆਏ ਹਾਂ, ਅਸੀਂ ਸੰਸਾਰ ਦੇ ਵਿੱਚ ਵਿਚਰਨਾ ਹੈ, ਨਾਮ ਬਾਣੀ ਦਾ ਪ੍ਰਚਾਰ ਕਰਨਾ ਹੈ, ਸੰਗਤਾਂ ਨੂੰ ਟੁੱਟੀਆਂ ਹੋਈਆਂ ਨੂੰ ਗੁਰੂ ਚਰਨਾਂ ਦੇ ਨਾਲ ਜੋੜਨਾ ਕਰਨਾ ਹੈ। ਬਾਬਾ ਜੀ ਨੇ ਲੱਖਾਂ ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਕੇ ਗੁਰੂ ਦੇ ਸਿੰਘ ਸਜਾਇਆ ਤੇ ਪਿੰਡੋਂ ਪਿੰਡ ਜਾ ਕੇ ਗੁਰੂ ਪਾਤਸ਼ਾਹ ਦਾ ਸੁੱਖ ਆਸਣ ਕਮਰੇ ਬਣਾ ਕੇ ਆਲਿਆਂ ਦੇ ਵਿੱਚੋਂ ਗੁਰੂ ਮਹਾਰਾਜ ਦਾ ਆਸਣ ਕਢਾ ਕੇ ਇੱਕ ਸੁੰਦਰ ਕਮਰਾ ਬਣਾ ਕੇ ਉੱਥੇ ਗੁਰੂ ਪਾਤਸ਼ਾਹ ਦਾ ਸੁੱਖ ਆਸਣ ਕਰਾਇਆ ਹਰ ਇੱਕ ਪਿੰਡ ਦੇ ਵਿੱਚ। ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਨੇ।
ਸੋ ਸਾਰਿਆਂ ਨੂੰ ਬਾਬਾ ਜੀ ਨੇ ਇਕੱਠਿਆਂ ਕੀਤਾ ਤੇ ਕਰਕੇ ਕਹਿਣ ਲੱਗੇ, ਭਾਈ ਜਿੰਨੇ ਸੇਵਾਦਾਰ ਹੋ, ਜੇ ਤੁਸੀਂ ਸਾਡੇ ਨਾਲ ਬਾਹਰ ਅੰਦਰ ਜਾਣਾ ਹੈ ਤਾਂ ਦੱਸੋ, ਜਿਨ੍ਹਾਂ ਨੇ ਇੱਥੇ ਰਹਿਣਾ ਉਹ ਦੱਸੇ। ਸਾਰਿਆਂ ਨੇ ਹਾਂ ਕਰਤੀ, ਬਾਬਾ ਜੀ ਅਸੀਂ ਆਪ ਜੀ ਦੇ ਨਾਲ ਜਾਵਾਂਗੇ। ਬਾਬਾ ਕੁੰਦਨ ਸਿੰਘ ਜੀ ਤੋਂ ਪੁੱਛਿਆ ਗਿਆ ਵੀ ਕੁੰਦਨ ਸਿੰਘ ਤੁਸੀਂ ਦੱਸੋ, ਤੇ ਬਾਬਾ ਕੁੰਦਨ ਸਿੰਘ ਜੀ ਕਹਿਣ ਲੱਗੇ, ਨੱਕ ਨੱਥ ਖਸਮ ਹੱਥ, ਪਾਤਸ਼ਾਹ ਬਿਠਾਓਗੇ ਬਹਿ ਜਾਂਗੇ, ਉਠਾਓਗੇ ਖੜੇ ਹੋ ਜਾਵਾਂਗੇ, ਜਿੱਥੇ ਸੇਵਾ ਲਾਓਗੇ ਦਾਸ ਉੱਥੇ ਖੁਸ਼ ਹੈ। ਤੇ ਬਾਬਾ ਜੀ ਕਹਿਣ ਲੱਗੇ, ਪਿਆਰੇ ਬਾਬਾ ਈਸ਼ਰ ਸਿੰਘ ਜੀ ਕਹਿਣ ਲੱਗੇ, ਕੁੰਦਨ ਸਿੰਘ ਤੈਨੂੰ ਅਸੀਂ ਗੁਰੂ ਨਾਨਕ ਦੇਵ ਜੀ ਦੀ ਬਾਂਹ ਫੜਾ ਕੇ ਜਾਣੀ ਹੈ, ਤੈਨੂੰ ਸਾਰੀ ਗੁਰਦੁਆਰੇ ਨਾਨਕਸਰ ਦੀ ਜ਼ਿੰਮੇਵਾਰੀ ਦੇ ਕੇ ਜਾਣੀ ਹੈ। ਸੋ ਇਸ ਕਰਕੇ ਜ਼ਿੰਮੇਵਾਰੀ ਪੂਰੀ ਨਿਭਾਉਣੀ ਹੈ। ਕਹਿਤਾ ਕਿ ਜਿਸ ਗੁਰੂ ਪਾਤਸ਼ਾਹ ਦੀ ਧੰਨ ਧੰਨ ਪਿਆਰੇ ਬਾਬਾ ਨਾਨਕ ਸਿੰਘ ਜੀ ਸੇਵਾ ਕਰਦੇ ਸਨ, ਉਪਰੰਤ ਉਹ ਸੇਵਾ ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਕਰਦੇ ਸਨ, ਉਹ ਸੇਵਾ ਅੱਜ ਤੇਰੀ ਝੋਲੀ ਵਿੱਚ ਪਾ ਕੇ ਚੱਲੇ ਆ। ਅਸੀਂ ਬਾਹਰ ਪ੍ਰਚਾਰ ਕਰਨਾ ਹੈ, ਇੱਥੋਂ ਦੀ ਸੇਵਾ ਸੰਭਾਲ ਤੁਸੀਂ ਕਰਨੀ ਹੈ। ਤੇ ਧੰਨ ਧੰਨ ਪਿਆਰੇ ਬਾਬਾ ਕੁੰਦਨ ਸਿੰਘ ਜੀ 52 ਸਾਲ ਬਾਬਾ ਜੀ ਨੇ ਅਣਥੱਕ ਬਿਨਾਂ ਨਾਗਾ ਬਾਬਾ ਜੀ ਨੇ ਸੇਵਾ ਕੀਤੀ। ਬਹੁਤ ਵਿਦੇਸ਼ਾਂ ਵਿੱਚੋਂ ਲੋਕ ਜਾਂਦੇ ਸਨ, ਬਾਬਾ ਜੀ ਤੁਸੀਂ ਇੰਗਲੈਂਡ ਆਓ, ਅਮਰੀਕਾ, ਕੈਨੇਡਾ ਆਓ। ਬਾਬਾ ਜੀ ਕਹਿੰਦੇ ਨਹੀਂ, ਸਾਡਾ ਆਹੀ ਕੈਨੇਡਾ, ਆਹੀ ਅਮਰੀਕਾ ਹੈ, ਆਹੀ ਇੰਗਲੈਂਡ ਹੈ, ਅਸੀਂ ਬਾਹਰ ਨਹੀਂ ਜਾਣਾ। ਸਾਰੀ ਜ਼ਿੰਦਗੀ ਬਾਬਾ ਜੀ ਨੇ ਬਾਬਾ ਜੀ ਦੇ ਉੱਥੇ ਹੁਕਮ ਅਨੁਸਾਰ ਉੱਥੇ ਚਰਨਾਂ ਵਿੱਚ ਲਾ ਦਿੱਤੀ। ਕਈ ਬਾਬਾ ਜੀ ਦੀਆਂ ਟੂਕਾਂ ਆਉਂਦੀਆਂ ਨੇ, ਬਾਬਾ ਜੀ ਬੜੀ ਸਾਦਗੀ ਵਿੱਚ ਰਿਹਾ ਕਰਦੇ ਸਨ। ਕਮਰੇ ਦੇ ਅੰਦਰ ਇੱਕ ਗਦੈਲਾ ਵਿਛਿਆ ਹੁੰਦਾ ਸੀ, ਨਾਲ ਸਿਰਹਾਣਾ, ਉਹਦੇ ਤੇ ਲੇਟ ਜਾਣਾ, ਉਸ ਨੂੰ ਇਕੱਠਾ ਕਰਕੇ ਖੂੰਜੇ ਰੱਖ ਦੇਣਾ, ਜਦੋਂ ਆਰਾਮ ਕਰਨਾ ਆਪਣੇ ਹੱਥਾਂ ਨਾਲ ਵਿਛਾ ਕੇ ਉਹਦੇ ਤੇ ਲੇਟ ਜਾਣਾ। ਅੱਜ ਠੀਕ ਹੈ, ਸਮੇਂ ਅਨੁਸਾਰ ਉੱਥੇ ਗੱਦੇ ਵੀ ਲੱਗਦੇ ਨੇ, ਉੱਥੇ ਸੋਹਣੀਆਂ ਬਿਲਡਿੰਗਾਂ ਵੀ ਬਣ ਗਈਆਂ ਨੇ, ਸਭ ਕੁਝ ਹੈ, ਮੁਬਾਰਕ ਹੈ। ਸੋ ਬਾਬਾ ਜੀ ਇੰਨੀ ਨਿਮਰਤਾ ਦੇ ਨਾਲ ਬਾਬਾ ਜੀ ਰਿਹਾ ਕਰਦੇ ਸਨ। ਆਪਣਾ ਚੋਲਾ ਵੀ ਪ੍ਰੈਸ ਕੀਤਾ ਨਹੀਂ ਸੀ ਪਾਉਂਦੇ, ਜਿਹੜਾ ਹਜੂਰੀਆ ਇਹ ਵੀ ਪ੍ਰੈਸ ਕੀਤਾ ਨਹੀਂ ਸੀ ਪਾਉਂਦੇ। ਸੇਵਾਦਾਰ ਨੇ ਫੜਾ ਦੇਣਾ, ਉਸੇ ਤਰ੍ਹਾਂ ਹੀ ਪਾ ਲੈਣਾ। ਪੱਗ ਵੀ ਕਦੀ, ਦਸਤਾਰ ਵੀ ਕਦੀ ਸ਼ੀਸ਼ੇ ਨਾਲ ਨਹੀਂ ਸੀ ਬੰਨ੍ਹਦੇ, ਐਸੇ ਤਰ੍ਹਾਂ ਹੀ ਵਲੇਟੇ ਮਾਰ ਕੇ ਦਸਤਾਰ ਬੰਨ੍ਹਦੇ। ਤੁਸੀਂ ਫੋਟੋਆਂ ਤੇ ਅੱਜ ਵੀ ਦੇਖ ਸਕਦੇ ਹੋ, ਉਹਨਾਂ ਵਿੱਚ ਇੰਨੀ ਸਾਦਗੀ ਸੀ ਧੰਨ ਧੰਨ ਪਿਆਰੇ ਬਾਬਾ ਕੁੰਦਨ ਸਿੰਘ ਜੀ ਦੀ ਜੀਵਨੀ ਦੇ ਵਿੱਚ। ਸੋ ਇਸ ਕਰਕੇ ਜਦੋਂ ਜਾਣਾ, ਅੱਜ ਤੱਕ ਕੋਈ ਇਹ ਨਹੀਂ ਕਹਿ ਸਕਦਾ ਕਿ ਬਾਬਾ ਕੁੰਦਨ ਸਿੰਘ ਜੀ ਨੇ ਜੋੜਾ ਪਾਇਆ ਹੋਵੇ। ਜੋੜਾ ਨਹੀਂ ਉਹਨਾਂ ਨੇ ਪਾਇਆ, ਕੈਂਚੀ ਚੱਪਲ ਪਾਉਂਦੇ ਸੀ, ਜਿਹੜੀ ਉਹਨਾਂ ਦੇ ਨੇੜੇ ਆ ਜੇ ਉਹੀ ਪਾ ਕੇ ਤੁਰ ਜਾਇਆ ਕਰਦੇ ਸਨ। ਇੱਕ ਵਾਰੀ ਸੇਵਾਦਾਰ ਨੇ ਬਾਬਾ ਜੀ ਦਾ ਹਜੂਰੀਆ ਪ੍ਰੈਸ ਕਰਕੇ ਕਾਲਾ ਰੱਖ ਦਿੱਤਾ। ਤੇ ਬਾਬਾ ਜੀ ਕਹਿਣ ਲੱਗੇ, ਅੱਜ ਕੀ ਕੀਤਾ, ਇਹ ਕਾਲਾ ਤੁਸੀਂ ਰੱਖ ਦਿੱਤਾ? ਸੇਵਾਦਾਰ ਕਹਿੰਦਾ, ਜੀ ਬਾਬਾ ਈਸ਼ਰ ਸਿੰਘ ਜੀ ਉਹ ਵੀ ਕਾਲਾ ਕਦੀ ਕਦੀ ਪਹਿਨਦੇ ਸਨ, ਦਸਤਾਰ ਕਾਲੀ ਪਾਉਂਦੇ ਸਨ, ਇਸ ਕਰਕੇ ਦਿਲ ਕੀਤਾ ਕਿ ਆਪ ਵੀ ਪਾ ਕੇ ਜਾਓ। ਕਹਿੰਦੇ, ਨਹੀਂ, ਆਪਣੇ ਮੈਂ ਮੁਰਸ਼ਿਦ ਦੀ ਬਰਾਬਰੀ ਨਹੀਂ ਕਰਨੀ। ਉਹ ਉਹਨਾਂ ਨੇ ਸੋਭਦੀਆਂ ਸਨ, ਸੋਹਣੀ ਦਸਤਾਰ ਕਾਲੀ, ਸੋਹਣਾ ਬਾਬਾ ਜੀ ਬਾਬਾ ਈਸ਼ਰ ਸਿੰਘ ਜੀ ਹਜੂਰੀਆ ਪਾਉਂਦੇ ਸੀ ਕਾਲਾ, ਕਾਲਾ ਗਾਤਰਾ ਪਾਉਂਦੇ ਸਨ। ਤੇ ਬਾਬਾ ਜੀ ਕਹਿੰਦੇ, ਇਹ ਉਹਨਾਂ ਨੂੰ ਸ਼ੋਭਦਾ ਸੀ, ਸੋਹਣਾ ਪਿਆਰਾ ਲੱਗਦਾ ਸੀ, ਮੈਂ ਉਹਨਾਂ ਦੀ ਬਰਾਬਰੀ ਨਹੀਂ ਕਰਨੀ, ਅੱਗੇ ਵਾਸਤੇ ਇਹ ਤਿਆਰ ਨਹੀਂ ਕਰਨਾ। ਇੰਨਾ ਬਾਬਾ ਜੀ ਦਾ ਉਹ ਸਤਿਕਾਰ ਕਰਦੇ ਸਨ। ਇੱਕ ਨਹੀਂ, ਜਦੋਂ ਕਾਰ ਸੇਵਾ ਹੋਣ ਲੱਗੀ ਸ੍ਰੀ ਦਰਬਾਰ ਸਾਹਿਬ ਸਰੋਵਰ ਸਾਹਿਬ ਦੀ ਕਾਰ ਸੇਵਾ ਹੋਣ ਲੱਗੀ ਤੇ ਬਾਬਾ ਜੀ ਗੁਰਦੁਆਰਾ ਨਾਨਕਸਰ ਤੋਂ 5 ਕੜਾਹੀਏ, 5 ਚਾਂਦੀ ਦੀਆਂ ਕਹੀਆਂ, 5 ਕੜਾਹੀਏ ਚਾਂਦੀ ਦੇ ਸ੍ਰੀ ਦਰਬਾਰ ਸਾਹਿਬ ਲੈ ਕੇ ਗਏ। ਪੰਜ ਸਾਹਿਬਾਨ ਬਾਬਾ ਜੀ ਦੇ ਕੋਲ ਪਹੁੰਚੇ, ਅਰਦਾਸ ਕੀਤੀ, ਉਹ ਟੱਪਾ ਲਾਇਆ, ਟੱਕ ਲਾਇਆ ਤੇ ਬਾਬਾ ਜੀ ਨੇ ਉਹਨਾਂ ਕਹੀਆਂ ਦੇ ਨਾਲ ਜਿਹੜੀ ਭਰਿਆ, ਉਹਨੂੰ ਅੰਮ੍ਰਿਤ ਕਵਾਂਗੇ, ਮਿੱਟੀ ਨਹੀਂ ਕਹਿੰਦੇ, ਉਹ ਤਾਂਬੀਆਂ ਉਹਨਾਂ ਤਸਲਿਆਂ ਵਿੱਚ ਪਾਇਆ। ਬਾਬਾ ਜੀ ਨੇ ਆਪਣੇ ਸੀਸ ਤੇ ਰੱਖਿਆ, ਪੰਜਾਂ ਪਿਆਰਿਆਂ ਨੇ ਰੱਖਿਆ ਤੇ ਬਾਬਾ ਜੀ ਅੱਗੇ ਅੱਗੇ ਜਾ ਰਹੇ ਨੇ, ਅਸੀਂ ਵੀ ਤਾਂਬੀਏ ਚੱਕ ਕੇ ਬਾਬਾ ਜੀ ਦੇ ਪਿੱਛੇ ਪਿੱਛੇ ਭੱਜੇ ਜਾ ਰਹੇ ਹਾਂ। ਉਹ ਜਲ, ਉਹ ਅੰਮ੍ਰਿਤ ਬਾਬਾ ਜੀ ਦੇ ਸਾਰੇ ਚੋਲਿਆਂ ਤੇ ਪੈ ਰਿਹਾ ਹੈ ਤੇ ਦਾੜਾ ਵੀ ਸਾਰਾ ਬਾਬਾ ਜੀ ਦਾ ਇਸ ਤਰ੍ਹਾਂ ਉਹਦੇ ਨਾਲ ਹੋ ਗਿਆ, ਉਸ ਜਲ ਦੇ ਨਾਲ। ਪਰ ਬਾਬਾ ਜੀ ਕਹਿੰਦੇ, ਕੁੰਦਨ ਤੁਹਾਡੇ ਤੋਂ ਅੱਗੇ ਲੰਘ ਗਿਆ। ਸਾਨੂੰ ਬੱਚਿਆਂ ਨੂੰ ਕਹਿ ਰਹੇ ਸੀ, ਛੇਤੀ ਭੱਜੋ, ਕੁੰਦਨ ਤੁਹਾਡੇ ਤੋਂ ਅੱਗੇ ਲੰਘ ਗਿਆ। ਬਾਬਾ ਜੀ ਇੰਨੀ ਭਾਵਨਾ ਰੱਖਦੇ ਸਨ। ਇੱਥੇ ਬਸ ਨਹੀਂ, ਕਈ ਵਾਰੀ ਅੰਮ੍ਰਿਤ ਵੇਲੇ ਬਾਬਾ ਜੀ ਨੇ ਚਲੇ ਜਾਣਾ, ਜਦੋਂ ਕੁਆੜ ਖੁੱਲ੍ਹਦੇ ਨੇ ਤੇ ਬਾਬਾ ਜੀ ਨੇ ਉਸ ਪਾਲਕੀ ਨੇ ਮੋਢਾ ਲਾਉਣਾ, ਮੋਢਾ ਲਾ ਕੇ ਤੇ ਬਾਬਾ ਜੀ ਨੇ ਉਹ ਵੀ ਸੇਵਾ ਲਈ ਹੈ। ਇੱਕ ਨਹੀਂ ਅਨੇਕਾਂ, ਜਦੋਂ ਸ੍ਰੀ ਦਰਬਾਰ ਸਾਹਿਬ ਗੁਰਦੁਆਰਾ ਨਾਨਕਸਰ ਸਾਹਿਬ ਜਦੋਂ ਸੇਵਾਵਾਂ ਚੱਲਦੀਆਂ ਸਨ ਤੇ ਬਾਬਾ ਜੀ ਆਪਣੇ ਸੀਸ ਤੇ ਇੱਟਾਂ ਦੀ ਟੋਕਰੀ, ਸੀਮਿੰਟ ਦੀ ਟੋਕਰੀ ਸਾਡੇ ਬੱਚਿਆਂ ਦੇ ਨਾਲ ਚੱਕ ਕੇ ਤੇ ਅੱਗੇ ਅੱਗੇ ਭੱਜਣਾ, ਕੁੰਦਨ ਤੁਹਾਡੇ ਤੋਂ ਅੱਗੇ ਲੰਘ ਗਿਆ। ਜਦੋਂ ਕਿਤੇ ਸੰਗਤ ਵਿੱਚ ਜਾਣਾ ਤੇ ਬਾਬਾ ਜੀ ਦੇ ਸੰਗਤ ਦੇ ਵਿੱਚ ਹੋ ਕੇ ਬੈਠਣਾ, ਨਾ ਕਿ ਅੱਗੇ ਹੋ ਕੇ ਬੈਠਣਾ ਕਿ ਦੁਨੀਆ ਮੈਨੂੰ ਵੇਖੇ ਕਿ ਮੈਂ ਇੱਥੋਂ ਦਾ ਮੁਖੀ ਹਾਂ। ਨਹੀਂ, ਇਹ ਬਾਬਾ ਜੀ ਦੀ ਨਿਮਰਤਾ ਸੀ, ਇਹਦੇ 'ਚ ਝੂਠ ਨਹੀਂ, ਸੱਚ ਹੈ। ਫਿਰ ਸੰਗਤ ਵਿੱਚ ਪੱਖਾ ਫੜ ਕੇ ਪੱਖਾ ਫੇਰਨਾ। ਤੁਸੀਂ ਅੱਜ ਵੀ ਬਾਬਾ ਕੁੰਦਨ ਸਿੰਘ ਜੀ ਦੀਆਂ ਫੋਟੋਆਂ ਦੇਖ ਸਕਦੇ ਜੇ, ਫਿਲਮਾਂ, ਵੀਡੀਓ ਦੇਖ ਸਕਦੇ, ਬਾਬਾ ਜੀ ਪੱਖਾ ਫੇਰਦੇ ਹੁੰਦੇ ਸਨ ਸੰਗਤਾਂ ਦੇ ਵਿੱਚ, ਇੰਨੀ ਨਿਮਰਤਾ।
ਸੋ ਇਸ ਕਰਕੇ ਅੱਜ ਧੰਨ ਧੰਨ ਪਿਆਰੇ ਬਾਬਾ ਕੁੰਦਨ ਸਿੰਘ ਜੀ ਦਾ 100 ਸਾਲਾ ਜਨਮ ਦਿਹਾੜਾ ਦੁਨੀਆ ਭਰ ਦੇ ਵਿੱਚ ਮਨਾਇਆ ਜਾ ਰਿਹਾ ਹੈ, ਦੇਸਾਂ ਵਿਦੇਸਾਂ ਵਿੱਚ ਮਨਾਇਆ ਜਾ ਰਿਹਾ ਹੈ। ਸੋ ਆਪ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ, ਲੱਖ ਲੱਖ ਵਧਾਈ ਹੋਵੇ। ਇੰਨੇ ਸ਼ਬਦ ਕਹਿੰਦਾ ਹੋਇਆ ਦਾਸ ਫਤਿਹ ਬੁਲਾਉਂਦਾ। ਇੱਕ ਬਚਨ ਹੋਰ ਯਾਦ ਆ ਗਿਆ। ਇੱਕ ਦਿਨ ਬਾਬਾ ਜੀ ਗੋਡੀ ਗੋਡ ਰਹੇ ਸੀ ਫੁੱਲਾਂ ਦੀ। ਬਾਬਾ ਜੀ ਨੂੰ ਫੁਲਵਾੜੀ ਲਾਉਣ ਦਾ ਬੜਾ ਪਿਆਰ ਸੀ। ਗੋਡੀ ਗੋਡ ਰਹੇ ਬਾਬਾ ਜੀ, ਆਪਣੇ ਵੀ ਸਾਰੇ ਕੱਪੜੇ ਟੰਗੇ, ਗੋਡੀ ਗੋਡ ਰਹੇ, ਅਸੀਂ ਸਾਰੇ ਨਾਲ। ਕਿਸੇ ਆ ਕੇ ਗੁਰੂ ਪਿਆਰੇ ਨੇ ਬਾਬਾ ਜੀ ਨੂੰ ਮਿਲਣਾ ਸੀ ਤੇ ਆਣ ਕੇ ਬੇਨਤੀ ਕੀਤੀ, ਬਾਬਾ ਕੁੰਦਨ ਸਿੰਘ ਜੀ ਦੇ ਦਰਸ਼ਨ ਕਰਨੇ ਨੇ। ਤੇ ਬਾਬਾ ਕੁੰਦਨ ਸਿੰਘ ਜੀ ਕਹਿੰਦੇ, ਕੁੰਦਨ ਤੇ ਮੈਂ ਹੀ ਆ। ਉਹ ਚੁੱਪ ਕਰ ਗਏ ਵੀ ਇਹ ਹੋ ਨਹੀਂ ਸਕਦਾ, ਇਹ ਤੇ ਸੇਵਾਦਾਰ ਲੱਗਦਾ, ਇਹ ਹੋ ਨਹੀਂ ਸਕਦਾ। ਫਿਰ ਕਹਿੰਦੇ, ਨਹੀਂ, ਕੁੰਦਨ ਸਿੰਘ ਤੇ ਮੈਂ ਹੀ ਆ। ਉਹ ਫਿਰ ਨਹੀਂ ਮੰਨੇ। ਮਗਰੋਂ ਇੱਕ ਸਾਡੇ ਬਾਪੂ ਮਿਹਿਰ ਸਿੰਘ ਜੀ ਖੜੇ ਹੁੰਦੇ ਸੀ, ਬਾਪੂ ਮਹਿੰਦਰ ਸਿੰਘ ਜੀ, ਉਹ ਕਹਿਣ ਲੱਗੇ ਕਿ ਇਹੀ ਨੇ ਬਾਬਾ ਕੁੰਦਨ ਸਿੰਘ ਜੀ। ਉਹਨਾਂ ਦੇ ਨੇਤਰਾਂ ਵਿੱਚ ਜਲ ਆ ਗਿਆ ਤੇ ਬਾਬਾ ਜੀ ਅੱਗੇ ਤੁਰ ਪਏ। ਅੱਗੇ ਜਾ ਕੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਨਮਸਕਾਰ ਕੀਤੀ ਤੇ ਕਰਾਈ ਤੇ ਬਾਬਾ ਜੀ ਕਹਿੰਦੇ, ਦੱਸੋ ਹੋਰ ਪਰਿਵਾਰ ਠੀਕ? ਉਹਨਾਂ ਦੇ ਨੈਣਾਂ 'ਚ ਨੀਰ। ਕਹਿੰਦੇ, ਬਾਬਾ ਜੀ, ਅਸੀਂ ਪਹਿਲੀ ਵਾਰ ਆਏ ਹਾਂ ਇੱਥੇ, ਪਰ ਅਸੀਂ ਸੋਚ ਰਹੇ ਸੀ ਪਤਾ ਕਿੱਡੀ ਵੱਡੀ ਗੱਦੀ ਲਾ ਕੇ ਬੈਠੇ ਹੋਣਗੇ ਮਹਾਂਪੁਰਸ਼, ਤੁਹਾਡੇ 'ਚ ਤੇ ਸਾਦਗੀ ਹੈ, ਤੁਹਾਨੂੰ ਤੇ ਅਸੀਂ ਪਛਾਣ ਵੀ ਨਹੀਂ ਸੀ ਸਕਦੇ। ਇੱਕ ਨਹੀਂ ਅਨੇਕਾਂ। ਧੰਨ ਧੰਨ ਪਿਆਰੇ ਬਾਬਾ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਪਹਿਲੀ ਵਾਰ ਉੱਥੇ ਜਾਂਦੇ ਨੇ। ਪਹਿਲਾਂ ਅਸੀਂ ਜਗਰਾਉਂ ਸਾਰਿਆਂ ਨੇ ਕੀਰਤਨ ਕੀਤਾ, ਉੱਥੇ ਵੀ ਸਾਡੇ ਨਾਲ ਸੀ ਡਾਕਟਰ ਸੁਰਜਨ ਸਿੰਘ ਦੇ ਘਰ, ਉਹਨਾਂ ਦੇ ਘਰ ਕੀਰਤਨ ਹੋਇਆ। ਕੀਰਤਨ ਤੋਂ ਬਾਅਦ ਸਾਡੇ ਨਾਲ ਗੱਲ ਕਰਦੇ, ਜੀ ਅਸੀਂ ਆਈਏ ਤੇ ਮਹਾਂਪੁਰਸ਼ਾਂ ਦੇ ਦਰਸ਼ਨ ਹੋ ਜਾਣਗੇ? ਅਸੀਂ ਆਖਿਆ ਜੀ ਹੋ ਜਾਣਗੇ। ਅਸੀਂ ਪਹਿਲਾਂ ਆ ਗਏ, ਮਗਰ ਹੀ ਉਹ ਆ ਜਾਂਦੇ। ਸਾਨੂੰ ਨਹੀਂ ਸੀ ਪਤਾ ਵੀ ਉਹਨਾਂ ਨੇ ਆ ਜਾਣਾ। ਆ ਗਏ, ਜਿੱਥੇ ਅੱਗੇ ਦਰੀ ਵਿਛਾਈ ਹੁੰਦੀ ਸੀ ਕਮਰੇ ਤੇ, ਉੱਥੇ ਆ ਕੇ ਬੈਠ ਜਾਂਦੇ ਨੇ। ਉੱਥੇ ਸਾਡੇ ਵਿੱਚੋਂ ਇੱਕ ਸਿੰਘ ਗਿਆ ਤੇ ਜਾ ਕੇ ਅੰਦਰ ਜਾ ਕੇ ਬਾਬਾ ਜੀ ਨੂੰ ਦੱਸਿਆ, ਬਾਬਾ ਜੀ, ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਆਏ ਨੇ। ਤੇ ਬਾਬਾ ਜੀ ਉਸੇ ਵੇਲੇ ਛੇਤੀ ਛੇਤੀ ਆਪਣੀ ਦਸਤਾਰ ਛੇਤੀ ਛੇਤੀ ਵਲੇਟੀ ਤੇ ਵਲੇਟ ਕੇ ਤੇ ਛੇਤੀ ਛੇਤੀ ਬਾਹਰ ਆ ਗਏ। ਬਾਬਾ ਜੀ ਕਹਿੰਦੇ, ਅੰਦਰ ਕਿਉਂ ਨਹੀਂ ਲੈ ਕੇ ਆਏ? ਤੇ ਸ਼ਾਇਦ ਉਧਰ ਸੰਤ ਬਾਬਾ ਭਿੰਡਰਾਂ ਵਾਲੇ ਸੰਤ ਜਰਨੈਲ ਸਿੰਘ ਉਹ ਵੀ ਖੜੇ ਹੋ ਗਏ, ਸਾਰੇ ਸਿੰਘ ਖੜੇ ਹੋ ਗਏ ਤੇ ਬਾਬਾ ਜੀ ਉਹਨਾਂ ਦੇ ਗੋਡੀਂ ਹੱਥ ਲਾਉਣ ਲੱਗੇ। ਤੇ ਸੰਤ ਬਾਬਾ ਜਰਨੈਲ ਸਿੰਘ ਜੀ ਕਹਿੰਦੇ, ਨਾ ਮਹਾਂਪੁਰਸ਼ੋ, ਇੰਨਾ ਭਾਰ ਨਾ ਚੜਾਓ, ਇੰਨਾ ਭਾਰ ਨਾ ਚੜਾਓ। ਤੇ ਬਾਬਾ ਜੀ ਕਹਿੰਦੇ, ਤੁਸੀਂ ਮਹਾਂਪੁਰਸ਼ਾਂ ਦੇ ਸਥਾਨ ਤੋਂ ਆਏ ਹੋ, ਇਸ ਕਰਕੇ ਸਾਡਾ ਫਰਜ਼ ਬਣਦਾ ਹੈ, ਅਸੀਂ ਉਮਰ ਨਹੀਂ ਦੇਖਦੇ, ਸਾਡਾ ਫਰਜ਼ ਬਣਦਾ ਤੁਹਾਡੀ ਗੋਡੀਂ ਹੱਥ ਲਾਉਣ ਦਾ। ਇੰਨਾ ਮਹਾਂਪੁਰਸ਼ ਬਾਬਾ ਜੀ ਸਤਿਕਾਰ ਕਰਦੇ ਸਨ। ਬਾਬਾ ਠਾਕਰ ਸਿੰਘ ਜੀ, ਉਹ ਵੀ ਬਾਬਾ ਜੀ ਦੇ ਕੋਲ ਉੱਥੇ ਜਾਇਆ ਕਰਦੇ ਸਨ। ਹਰੀਆਂ ਵੇਲਾਂ ਵਾਲੇ ਮਹਾਂਪੁਰਸ਼, ਉਹ ਵੀ ਉੱਥੇ ਬਾਬਾ ਜੀ ਦੇ ਕੋਲ ਜਾਇਆ ਕਰਦੇ ਸਨ। ਇਸ ਤਰ੍ਹਾਂ ਜਿੰਨੇ ਵੀ ਮਹਾਂਪੁਰਸ਼ ਸਤਿਕਾਰਯੋਗ ਪੂਜਨੀਕ ਮਹਾਂਪੁਰਸ਼ ਸਨ, ਉਹ ਸਾਰੇ ਮਹਾਂਪੁਰਸ਼ ਬਾਬਾ ਜੀ ਦੇ ਕੋਲ ਉੱਥੇ ਨਾਨਕਸਰ ਜਾਇਆ ਕਰਦੇ ਸਨ। ਸੋ ਇਸ ਕਰਕੇ ਅੱਜ ਦੁਨੀਆ ਭਰ ਦੇ ਵਿੱਚ ਧੰਨ ਧੰਨ ਪਿਆਰੇ ਬਾਬਾ ਕੁੰਦਨ ਸਿੰਘ ਜੀ ਦਾ 100 ਸਾਲਾ ਜਨਮ ਦਿਹਾੜਾ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਸਮੂਹ ਸੰਗਤ ਵੱਲੋਂ, ਵਿਦੇਸ਼ਾਂ ਦੀ ਸੰਗਤ ਵੱਲੋਂ, ਫਰਿਜ਼ਨੋ ਗੁਰਦੁਆਰਾ ਨਾਨਕਸਰ ਸਮੂਹ ਸੰਗਤ ਵੱਲੋਂ ਬਾਬਾ ਜੀ ਦੇ ਜਨਮ ਦਿਹਾੜੇ ਦੀਆਂ ਆਪ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ, ਲੱਖ ਲੱਖ ਵਧਾਈਆਂ ਹੋਣ, ਲੱਖ ਲੱਖ ਵਧਾਈਆਂ ਹੋਣ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।